ਨਹੀਂ, ਮੈਨੂੰ ਮਾਫ।
ਆ ਦੇਖੋ ਜੀ, KFC ਵਾਲੇ ਗਲਤ ਚਿਕਨ ਖਵਾ ਰਹੇ ਨੇ ਵੀਰੇ। ਅਸੀਂ ਚੈੱਕ ਕਰਿਆ ਵੀਰੇ, ਆ ਦੇਖੋ ਜੀ।
ਵੀਰੇ, ਅੰਦਰ ਦੀ ਤਾਂ ਗੱਲ ਹੀ
ਆ ਵੀਰੇ, ਇਹਨਾਂ ਦੇ ਬਾਈ ਨੇ ਦੇਖੋ, ਕਹਿ ਰਹੇ ਨੇ ਰਿਜ਼ਾਈਨ ਦੇਣ ਨੂੰ ਤਿਆਰ ਆ ਸੀ। ਵੀਰੇ, ਰਿਜ਼ਾਈਨ ਦੇਣ ਨੂੰ ਤਿਆਰ ਆ ਤੂੰ?
ਯਾਰ, ਇਹੋ ਜਿਹੀਆਂ ਚੀਜ਼ਾਂ ਨੂੰ ਤੁਸੀਂ ਕੀ ਕੰਮ ਕਰੋਗੇ?
ਵੀਰੇ, ਗਲਤ ਆ, ਗਲਤ ਆ ਨਾ, ਤੇਰੇ ਸਾਹਮਣੇ ਸਮੈਲ ਆ ਰਹੀ ਹੈ ਨਾ?
ਵੀਰੇ, ਮੈਂ ਮੰਨਦਾ ਹਾਂ, ਥੋੜੀ ਸਮੈਲ ਆ ਗਈ, ਮੈਂ ਰਿਜ਼ਾਈਨ ਦੇਣ ਨੂੰ ਤਿਆਰ।
ਸਮੈਲ ਆ ਰਹੀ ਹੈ ਵੀਰੇ, ਸਮੈਲ ਆ ਰਹੀ ਹੈ।
ਇੱਕ ਮਿੰਟ।
ਵੀਡੀਓ ਬਣਾ ਲਿਓ, ਅਸੀਂ ਬੜਾ ਜੀ ਕਰਦੇ ਆ।
ਵੀਰੇ, ਐ ਨਹੀਂ। ਇੱਕ ਮਿੰਟ।
ਬੰਦੇ ਤਾਂ ਆਪ ਹੀ ਨਹੀਂ ਬਾਹਰ ਆ ਰਹੇ ਯਾਰ।
ਕੀ ਚੱਕਰ ਆ ਬਈ? ਕਿਚਨ ਨੂੰ ਉੱਪਰ ਲੈ ਚੱਲ।
ਉੱਪਰ ਉੱਧਰ ਵੀ ਜਾਉਂਗੇ।
ਉੱਪਰ ਦੀ ਗੇਟ ਸੀ ਬਈ ਵੀਰੇ। ਆਜੋ ਜੀ ਬਾਈ, ਦੇਖੋ ਆਹ ਬਾਈ ਵੀਡੀਓ ਨਹੀਂ ਬਾਹਰ ਕਹਿੰਦਾ ਕਿਚਨ 'ਚ ਨਹੀਂ ਜਾ ਸਕਦੇ ਹੈਗੇ। ਆਜੋ ਤੁਸੀਂ ਅੰਦਰ ਆਜੋ। ਉੱਪਰ ਦਾ
ਬਾਈ, ਕੋਈ ਗੱਲਬਾਤ ਤਾਂ ਹੀ ਤਾਂ ਯਾਰ।
ਆਜੋ, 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 ਆਜੋ। ਆ ਗਿਆ ਪੌੜੀ।
ਜਿਹੜਾ ਚਿਕਨ ਸਾਰਾ ਫਰੈਸ਼ ਆ, ਦੇਖੋ, ਸਾਰਾ ਫਰੈਸ਼ ਹੀ ਆ।
ਬਾਈ, ਉੱਪਰ ਲੈ ਕੇ ਚੱਲ ਯਾਰ, ਗੱਲ ਉੱਪਰ ਦੀ ਆ।
ਮੁਸ਼ਕਿਲ ਤੋਂ।
ਭਾਜੀ, ਉੱਪਰ ਜ਼ਿਆਦਾ ਕੋਈ ਹੈ ਹੀ ਨਹੀਂ ਸੀ।
ਚਲੋ, ਰੰਗ ਤੋੜੇ ਹੋਏ ਨੇ ਯਾਰ। ਵੀਡੀਓ ਬਣਾਉਣ ਨੂੰ ਉਹ ਵੀ। ਆਜੋ, ਆਜੋ।
ਸਿਵਲ ਲਾਈਨ ਥਾਣਾ SHO ਨੂੰ ਕਾਲ ਹੋ ਗਈ ਬਾਈ।
ਬਾਈ।
ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ? ਆ ਗੇਟ ਕਿਉਂ ਨਹੀਂ ਖੋਲ ਰਿਹਾ ਬਾਈ ਹੈ?
ਆਜੋ, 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 ਆਜੋ।
ਸਾਈਡ ਤੇ।
ਆਜੋ।
ਕਹਿਣ ਲੱਗ ਰਿਹਾ ਉਹਨੂੰ ਕੋਈ ਕਰਦੇ ਕਰਦੇ ਵਿੱਚ ਕਰਦੇ ਵਿੱਚ ਕਰਦੇ ਕਹਿੰਦਾ।
ਆ ਦੇਖੋ ਕੁੱਤਾ।
ਉਹਦੇ ਵਿੱਚ ਦੇਖ, ਉਹਦੇ ਵਿੱਚ ਖੋਲ ਨੂੰ ਬੈਗ।
ਇਹਨੂੰ ਖੋਲੋ ਜੀ ਵੀਰੇ, ਸੌਰੀ ਵੀਰੇ, ਸੌਰੀ। ਇਹਨੂੰ ਐ ਕਰੋ ਜੀ, ਬੈਗ ਖੋਲਿਓ।
ਇੱਥੇ ਹੀ ਰੱਖ ਇਹਨੂੰ।
ਅੱਛਾ, ਹੁਣ ਤੂੰ ਸਾਈਡ ਤੇ ਕਰੇਗਾ ਹੈ? ਆ ਮੈਨੇਜਰ ਇੱਧਰ ਦਾ ਜੀ।
ਓਏ ਇੱਧਰ ਹੋ ਇੱਕ ਮਿੰਟ।
ਕਿੱਥੇ ਆ? ਆਪੇ ਦੱਸ ਦੇ ਕਿੱਥੇ।
ਕੋਈ ਗੱਲ ਨੀ, ਕੋਈ ਨੀ, ਦਿਖਾ, ਦਿਖਾ, ਦਿਖਾਓ ਕੀ ਹੈ।
ਦੇਖੋ, ਆ ਇਹਦੇ ਨਾਲ ਲੁਕੋ ਰਹੇ ਨੇ ਇਹ।
ਆ ਸਮੈਲ ਚੈੱਕ ਕਰੋ, ਇਹਦੀ ਸਮੈਲ ਚੈੱਕ ਕਰਿਓ ਇੱਕ ਮਿੰਟ।
ਬਾਈ, ਬਾਈ, ਪੁਲਿਸ ਨੂੰ ਬੁਲਾ ਵੀਰੇ।
ਆ ਸਮੈਲ ਚੈੱਕ ਕਰੋ, ਆ ਸਮੈਲ ਚੈੱਕ ਕਰੋ ਜੀ।
ਅੰਦਰ ਵੜਿਆ ਕਰ।
ਆ ਮੈਨੇਜਰ ਇੱਥੋਂ ਦਾ, ਤੇਰਾ ਨਾਂ ਦੱਸ ਕੀ ਓਏ?
ਚੱਲ ਵੀ ਚੱਲ, ਅੱਗੇ ਚੱਲ, ਅੱਗੇ ਲੱਗ, ਅੱਗੇ ਲੱਗ ਵੀਰੇ, ਅੱਗੇ ਲੱਗ।
ਆਹ ਖੋਲੋ ਜੀ ਉਹਨੂੰ, ਨੋ ਐਂਟਰੀ ਵਾਲ ਨੂੰ, ਬੋਰਡ ਨੂੰ ਖੋਲੋ ਤੁਸੀਂ। ਮੈਨੇਜਰ।
ਇਹ ਨੋ ਐਂਟਰੀ ਕਿਵੇਂ ਲੱਗੀ ਹੋਈ ਹੈ ਇਹ?
ਇਹ ਵੀਰੇ ਖੋਲ ਨਹੀਂ ਰਹੇ ਹੈਗੇ। ਇੱਥੇ ਵੀ ਇੱਥੇ ਆਵਾਜ਼ ਆ ਰਹੀ ਆ, ਇੱਥੇ ਮੁਸ਼ਕ ਆ ਰਹੀ ਆ।
ਖੋਲੋ ਬਈ, ਖੋਲੋ, ਗੇਟ ਖੋਲੋ ਇਹ।
ਭਾਜੀ, ਭਾਜੀ, ਰਹਿਣ ਦੋ ਯਾਰ, ਖੋਲ ਰਹੇ ਮੈਂ ਜਦ ਫੇਰ ਤੁਸੀਂ ਉਹੀ ਗੱਲ ਯਾਰ। ਮੈਂ ਖੁਲਵਾ ਰਿਹਾ ਨਾ ਵੀਰੇ ਯਾਰ।
ਆਰਾਮ ਨਾਲ ਗੱਲ ਕਰ।
ਭਾਜੀ, ਮੈਂ ਤੁਹਾਨੂੰ ਕੀ ਕਹਿ ਰਿਹਾ, ਮੈਂ ਇਹੀ
ਖੋਲ, ਖੋਲ, ਖੋਲ।
ਇਹਨੂੰ
ਇੱਕ ਬੰਦਾ ਆ ਜਾਓ।
ਬਾਈ, ਖੋਲ, ਖੋਲ, ਖੋਲ।
ਬਾਈ, ਤੂੰ ਜਾ।
ਆਪਾਂ ਦੋਨੇ ਚੱਲਦੇ ਆ ਜੀ।
ਤਿੰਨ ਤੇ ਤਿੰਨ, ਚੱਲ, ਹਾਂ, ਚੱਲ ਚੱਲ ਚੱਲ।
ਦੱਸਾਂ ਕਿ ਭਾਜੀ, ਮੇਰੀ ਵੀ ਨੌਕਰੀ ਹੈ।
ਖੋਲ, ਖੋਲ ਵੀਰੇ।
ਸਭ ਦੀ ਨੌਕਰੀ ਹੈ।
ਬਾਈ, ਅਸੀਂ ਤਿੰਨੇ ਜਾਵਾਂਗੇ, ਠੀਕ ਆ? ਅਸੀਂ ਤਿੰਨੇ ਬੰਦੇ।
ਖੋਲ।
ਹਾਂ, ਉਹ ਬਾਈ।
ਬਾਈ, ਤੁਸੀਂ ਵੀਡੀਓ ਔਨ ਕਰਿਓ।
ਹਾਂ, ਵੀਡੀਓ ਆਨ ਹੈ ਮੇਰੀ। ਨਾਮ ਬੋਲੋ ਆਪਣਾ, ਤਾਂ ਹੀ ਖੋਲੂਗਾ ਅਗਲਾ। ਨਾਮ ਤਾਂ ਬੋਲ।
ਮੈਂ ਕਹਿੰਦਾ ਟੈਨਸ਼ਨ ਹੀ ਨਹੀਂ, ਆਪਾਂ ਸਾਰਾ ਪੱਟ ਦਾਂਗੇ ਯਾਰ। ਅੰਦਰ ਬੰਦਾ ਉਹ ਆ ਗਿਆ ਬੰਦਾ।
ਅੰਦਰ ਬੰਦਾ ਜੀ।
ਬਾਈ, ਖਾ ਲਓ KFC।
ਪੈਸੇ ਹੁਣੇ ਕਢਾ ਲੂੰ ਯਾਰ ਮੈਂ।
ਮੈਂ ਕਹਿੰਦਾ 2000 ਦੇ ਪਊ, ਖੜ ਜਾ।
2000 ਛੱਡ ਪਹਿਲੇ, ਬਹੁਤ ਕੁਝ ਪੈਣਾ ਉਰੇ।
ਗਵਰਨਮੈਂਟ ਸਾਰਾ ਕਿਤੇ ਹੀ ਜਿੰਨਾ ਵੀ।
ਹਾਂ ਯਾਰ, ਬੁਲਾ ਵੀ ਬੁਲਾ, ਹੈਡ ਨੂੰ ਬੁਲਾਓ ਬਾਈ। ਕਿੱਥੇ ਹੈ ਹੈਡ? ਕਿੱਥੇ ਆ? ਕਿੱਥੇ ਭੱਜ ਗਿਆ ਯਾਰ ਉਹ?
ਅੰਦਰੋਂ ਗੇਟ, ਅੰਦਰੋਂ ਬੰਦਾ ਬੈਠਾ ਹੈ ਅੰਦਰ।
ਬਾਈ, ਗੇਟ ਵੀਡੀਓ ਚੱਲ ਰਹੀ ਹੈ, ਵੀਡੀਓ ਚੱਲ ਰਹੀ ਹੈ ਬਈ ਆਪਣੀ। ਵੀਡੀਓ ਔਨ ਹੈ ਆਪਣੀ ਆਪਣੀ। ਇਹ ਇੰਨੀ ਗੰਦੀ ਸਮੈਲ ਯਾਰ ਬਾਈ।
ਹੋਰ ਯਾਰ ਮਾਰ ਥੋੜੇ ਲੱਤ
ਬਾਈ, ਆ ਖੋਲੋ ਯਾਰ, ਚੱਲ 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 ਚੱਲ।
ਖੁੱਲਦਾ ਕਿੱਥੋਂ ਹੈ ਯਾਰ? ਖੋਲੋ।
ਉਹਨੂੰ ਲਿਆਓ ਯਾਰ, ਬੁਲਾ ਕੇ, ਬੁਲਾ ਕੇ ਲਿਆਓ ਬਾਈ।
ਲੈ ਬੁਲਾਓ, ਬੁਲਾਓ ਬਈ, ਛੇਤੀ ਬੁਲਾਓ।
ਯਾਰ, ਇੰਨੀ ਗੰਦੀ ਸਮੈਲ ਯਾਰ।
ਬੁਲਾਓ, ਬੁਲਾਓ ਬਾਈ, ਬੁਲਾਓ।
ਕਿਉਂ ਬੁਲਾਈਏ ਵੀਰੇ?
ਥੱਲੇ ਮੈਨੇਜਰ ਨੂੰ ਬੁਲਾ ਬਾਈ, ਜਿਹੜਾ ਗਿਆ ਥੱਲੇ।
ਨਾਲ ਹੈ ਵੀਰੇ।
ਆਹ ਖਵਾਉਂਦੇ ਨੇ ਯਾਰ ਲੋਕਾਂ ਨੂੰ।
ਆ ਦੇਖੋ ਜੀ।
ਆ ਦੇਖੋ, ਆ ਪਿਆ ਜਿਹੜੀ ਵੀ ਭਾਈ, ਭਾਈ ਉੱਪਰ ਦਿਖਾ ਦੇ ਜਿਹੜਾ ਆ ਰਿਹਾ।
ਆ ਪਿਆ ਬਈ ਸਾਰਾ ਕੁਝ, ਆਹ ਖਵਾਉਂਦੇ ਨੇ ਆਹ।
ਇਹਨਾਂ ਨੇ ਹੁਣੇ ਪਾਇਆ ਆਹ ਵਾਲਾ, ਆਹ ਵਾਲਾ।
ਹੁਣੇ ਪਾਇਆ।
ਆ ਹੁਣੀ ਪਾਇਆ।
ਛੱਡ ਦੇ ਓਏ, ਆ ਨਹੀਂ, ਆ ਨਹੀਂ, ਆਪਾਂ ਇਹਨੂੰ ਝੂਠਾ ਨਹੀਂ।
ਥੱਲੇ ਹੀ ਹੈ।
ਜਿਹੜੀ ਆ ਚੀਜ਼ ਮੈਨੂੰ ਜਿਹੜੀ ਮੇਨ ਆ ਹੈ ਅਸਲ ਜਿਹੜੀ ਆ ਚੀਜ਼ ਆ ਰਹੀ।
ਵੀਰੇ, ਤੁਸੀਂ ਐਂ ਕਰੋ, ਇਹਦੀ ਸਮੈਲ ਚੈੱਕ ਕਰੋ, ਇੱਕ ਮਿੰਟ, ਇੱਕ ਮਿੰਟ ਚੈੱਕ ਕਰੋ ਇਹ।
ਆ ਦੇਖੋ।
ਬਹੁਤ ਗੰਦੀ।
ਭਾਜੀ, ਚਲੋ ਇੱਕ ਜੇ ਸੱਚੇ ਨੇ ਡਸਟਬਿਨ ਕਿਉਂ ਬਾਰੇ?
ਇਹਦੀ ਸਮੈਲ ਚੈੱਕ ਕਰੀ ਇੱਕ ਮਿੰਟ। ਆ ਪਿਆ ਵੀਰੇ ਚਿਕਨ ਦੇਖੋ।
ਆ ਥੱਲੇ ਪਿਆ
ਇੱਕ ਤਰੀਕਾ ਯਾਰ ਸਾਰਾ।
ਕੀ?
ਇੱਕ ਤਰੀਕਾ ਨਾਲ ਚੈੱਕ ਕਰ ਲਓ।
ਡਸਟਬਿਨ ਚ ਕਿਉਂ ਸੁੱਟ ਗਿਆ ਬਈ?
ਇਹ ਡਸਟਬਿਨ ਕਿਉਂ ਸੁੱਟਿਆ?
ਸੀ ਤਾਂ ਸੁੱਟਦਾ ਯਾਰ।
ਲੈ, ਆ ਦੇਖੋ, ਆ ਡਸਟਬਿਨ ਚ ਪਿਆ ਬਈ, ਆ ਦੇਖੋ, ਆ ਡਸਟਬਿਨ ਚ ਪਿਆ ਇਹ ਸਾਰਾ ਕੁਝ।
ਆ ਦੇਖ ਲਓ ਜੀ, ਸਾਰਾ ਡਸਟਬਿਨ ਸੁੱਟ ਗਿਆ ਇਹਨਾਂ ਨੇ।
ਦੇਖ ਲਓ ਬਾਈ।
ਆ ਰਿਹਾ ਕੁਆਲਿਟੀ ਜੀ।
ਹਾਂ, ਆ ਪੋਲੀ ਬੈਗ ਆ ਇਹ, ਤੇ ਆ ਸਾਰਾ ਕੁਝ ਆ। ਆ ਦੇਖੋ ਜੀ, ਆ ਡਸਟਬਿਨ ਚੋਂ ਕੱਢਿਆ ਸੀ।
ਸਾਰੇ ਇੱਥੇ ਲੈ ਕੇ ਆਏ ਨੇ।
ਹਾਂ।
ਆਹੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।